ਕੱਲ ਜੀ ਆਇਓ ਆਇਓ ਆਜੋ ਕੱਲ ਜੀ ਆਇਓ ਆਹ ਦੇਖੋ ਜੀ ਪੁਲਿਸ ਦਾ ਪੂਰਾ ਹਾਲ ਆਇਓ ਆਇਓ ਜੀ ਸਿਸਟਮ ਦਾ ਹਾਲ ਦੇਖੋ ਲੰਗਰ ਖਾਣ ਨੂੰ ਰੋਕਿਆ ਵੀ ਲੰਗਰ ਨਾ ਛਕਣ ਕਿਵੇਂ ਰੋਕਿਆ ਨੰੂਲੇ ਹੋ ਗਏ ਆਏ ਸਹੀ ਸਰ ਦੀ ਵੀਡੀਓ ਬਣਾ ਲਾ ਮਨਜੀਤ ਇਹ ਰੋਕ ਰੱਖਿਆ ਪੂਰੇ ਹਾਲ ਆਇਓ ਇੱਥੇ ਜੀ ਆਇਓ ਆਜੋ ਜੀ ਆਜੋ ਤੁਸੀਂ ਲੰਗਰ ਛਕੋ ਕੋਈ ਡਰੋ ਨਾ ਆਜੋ ਆਜੋ ਅੰਕਲ ਜੀ ਕੋਈ ਨਾ ਅਸੀਂ ਗੱਡੀ ਤੁਹਾਨੂੰ ਦੁਨੀਆ ਬਹੁਤ ਬੋਲ ਤੁਹਾਨੂੰ ਬੋਲ ਆਇਓ ਅੰਕਲ ਜੀ ਆਜੋ ਕੋਈ ਗੱਲ 200 200 ਰੁਪਏ ਗਰੀਬਾਂ ਨੂੰ ਵੀਰ ਨੂੰ ਲੋੜ ਬੰਦ ਹੋਣਾ ਯਾਰ ਸਰਕਾਰੀ ਹਸਪਤਾਲ ਵਿੱਚ ਜਿਹੜਾ ਗਰੀਬ 50 ਰੁਪਏ ਦਾ ਵੀ ਪਗਨੇ ਦਾ ਸੌਦਾ ਬਾਝੂਗਾ ਦੱਸ ਜੀ ਬੀਬੀ ਜੀ ਉਧਰ ਜੇ ਮੈਂ ਬੇਨਤੀ ਕਰ ਰਿਹਾ ਅਸੀਂ ਵੀ ਬੇਨਤੀ ਕਰ ਰਹੇ ਹਾਂ ਅਸੀਂ ਅਫਸਰਾਂ ਨਾਲ ਗੱਲ ਕਰ ਲੋ ਅਸੀਂ ਮੈਂ ਦੇ ਦੋ ਦਿੱਤਾ ਜੀ ਨੰਬਰ ਇੰਨੇ ਕਰਾ ਮੈਂ ਲਾਲੇ ਦਾ ਬੁਰਾ ਨਾਲੇ ਨਾਲੇ ਬਟੇ ਉਹਦੇ ਦਫਤਰ ਬੈਠੇ ਅਸੀਂ ਸਰ ਅਸੀਂ ਲੰਗਰ ਛੱਡ ਕੇ ਥੋੜੀ ਜਾਵਾਂਗੇ ਦਫਤਰ ਕਮਾਲ ਹੋ ਗਈ ਨਹੀਂ ਅਸੀਂ ਤਾਂ ਜੂਰੀ ਖੜਾਂਗੇ ਪੂਰੇ ਲੰਗਰ ਚੱਲ ਰਿਹਾ ਜਿਹਨੂੰ ਪ੍ਰੋਬਲਮ ਆ ਕੇ ਸਰ ਨੂੰ ਮਿਲਵੇ ਗੱਲ ਖਤ ਅਜਿਹਾ ਕਿਹੜਾ ਕੋਈ ਜਿੱਦ ਕਰ ਰਿਹਾ ਅਸੀਂ ਸਾਈਡ ਤੇ ਖੜਿਆ ਕੋਈ ਟ੍ਰੈਫਿਕ ਜਾਮਾ ਲੰਗਰ ਦੀ ਦਿੱਕਤ ਇੱਕ ਦਿੱਕਤ ਦਾ ਦੱਸ ਦੋ ਸਰ ਜੀ ਦਿੱਕਤ ਨੂੰ ਦਿੱਕਤ ਹੈ ਸਾਡੇ ਨਾਲ ਦਿੱਕਤ ਦਾ ਜੀ ਆ ਕੇ ਮਿਲੂਗਾ ਗੱਲ ਖਤਮ ਇਹਦਾ ਕਿਹੜਾ ਅੱਜ ਦਾ ਚੱਲ ਰਿਹਾ ਸਰ 3 ਸਾਲਾਂ ਤੋਂ ਚੱਲ ਰਿਹਾ ਜੀ ਬੇਨਤੀ ਕਰ ਰਹੇ ਹਾਂ ਵੀਰ ਬਣ ਕੇ ਮਿਲ ਕਰੋ ਸਾਡੇ ਨਾਲ ਜੀ ਅਸੀਂ ਕੋਈ ਜਿੱਦ ਨਹੀਂ ਕਰ ਰਹੇ ਅਸੀਂ ਬੇਨਤੀ ਕਰ ਰਹੇ ਹਾਂ ਨਹੀਂ ਨਹੀਂ ਉੱਥੇ ਨਹੀਂ ਆਈ ਇੱਥੇ ਹੀ ਲਾਉਣਾ ਜੀ ਇੱਥੇ ਹੀ ਲੱਗਦਾ ਆ ਰਿਹਾ ਕਰੋਨਾ ਤੋਂ ਪਹਿਲਾਂ ਦਾ ਲੱਗਦਾ ਆ ਰਿਹਾ ਕੋਈ ਅੱਜ ਤੱਕ ਨਹੀਂ ਲੱਗਦਾ ਇਹ ਹੈ ਕਰੋਨਾ ਵੇਲੇ ਦਾ ਕੋਈ ਇੱਥੇ ਤੁਹਾਨੂੰ ਪਤਾ ਹੀ ਨਹੀਂ ਜੀ ਵੀ ਨਾਲ ਅੱਜ ਚੱਲਦੇ ਉੱਥੇ ਜਿਹੜਾ ਤੁਹਾਡਾ ਕੋਈ ਰੋਗਦਾਈ ਉਹਨੂੰ ਕਹਿ ਦਿਓ ਆ ਕੇ ਕਿ ਇਹਦਾ ਰੋਗ ਮਟਾਉਂਦਾ ਨਹੀਂ ਵੀ ਜਿੱਥੇ ਜਗ੍ਹਾ ਹੋਣੀ ਹੈ ਉੱਥੇ ਲਾ ਲਓ ਨਹੀਂ ਉੱਥੇ ਜਾਂਦਾ ਨਹੀਂ ਜੀ ਕੋਈ ਮਰੀਜ਼ ਹੋਰ ਮੈਚ ਮੈਚ ਕਰਦੇ ਆਉਂਦੇ ਰੋਗ ਗੁੱਡੇ ਕਹਿਣ ਨਾਲ ਥੋੜੀ ਲੱਗੂਗਾ ਜੀ ਉੱਥੇ ਪੰਜ ਲੱਗੂਗਾ ਗੁੱਡੇ ਜਾਂ ਮੇਰੇ ਕਹਿਣ ਨਾਲ ਹੀ ਲੱਗਦਾ ਇਹਦਾ ਪਰਮਾਤਮਾ ਵਾਲੀ ਗੱਲ ਆ ਅਸੀਂ ਤਾਂ ਉਰੀ ਲਾਉਣੇ ਆ ਜੀ ਸਾਨੂੰ ਤਿੰਨ ਸਾਲ ਹੋ ਗਏ ਤੇ ਉਰੀ ਲਾਵਾਂਗੇ ਸਰ ਗੱਲ ਖਤਮ ਜੇ ਤੁਹਾਡਾ ਕੋਈ ਪ੍ਰਸ਼ਾਸਨ ਜਿਹੜਾ ਰੋਗਦਾ ਉਹਨੂੰ ਕਹਿ ਦਿਓ ਜੀ ਆ ਕੇ ਨੌਕਰੀਆਂ ਦੀ ਗੱਲ ਕਰੋ ਦੇਖ ਲੈਣੀ ਜੀ ਕੋਈ ਗੱਲ ਨਹੀਂ ਦੇਖਣ ਵਾਲੇ ਦੇ ਨਾਲ ਲੜਨ ਵਾਲੀ ਗੱਲ ਕਰਦੇ ਨਹੀਂ ਲੜ असीं चो न गल ख़तम जी लवां उथे नी लाउ